ਕਿਵੇਂ ਹੋ ਬਾਈ ਜੀ ਸਾਰੇ? ਸਤਿ ਸ਼੍ਰੀ ਅਕਾਲ। ਆ ਬਾਈ ਜੁਗਾੜ ਕਰਨ ਲੱਗੇ ਆ, ਇੱਕ ਲੁੱਕ ਗਰਮ ਕਰਨੀ ਆ ਤੇ ਆਪਣੇ ਨਾਲ ਕੋਠਾ ਲੀਕ ਹੈ। ਤੇ ਆਹ ਜਿਵੇਂ ਇੱਥੇ ਤੇੜਾਂ ਗੀਆਂ, ਇਹਦੇ ਨਾਲ ਨਾਲ ਦੀ ਸਾਰੇ ਆਹ ਜਿਵੇਂ, ਤੇ ਆਹ ਤੇੜ ਆਪਣਾ ਜੋੜ ਸੀਗਾ, ਆਹ ਇਹ ਤੇੜਾਂ 'ਚ ਪਾਉਣੀ ਆ। ਇਹ ਤੁਹਾਨੂੰ ਦਿਖਾਵਾਂਗੇ ਜਦੋਂ ਲਾਸਟ ਪਾ ਕੇ ਆਪਾਂ ਵੀ ਕਿਵੇਂ ਆ, ਇਹ ਕੀ ਜੁਗਾੜ ਹੈ, ਕਿੱਥੋਂ ਮਿਲਦਾ। ਓਕੇ ਜੀ। ਆਹ ਦੇਖੋ ਵੀ, ਇਹ ਆਪਾਂ ਪਾਤੀ ਨਾਲ ਨਾਲ ਲੁੱਕ, ਠੀਕ ਹੈ। ਹਾਂ, ਜਿੱਥੇ ਜਿੱਥੇ ਤੇੜਾਂ ਸੀਗੀਆਂ ਆਪਾਂ ਨੂੰ ਪਤਾ ਸੀਗਾ, ਸਾਰੇ ਜੋੜ ਮਿਲਿਆ ਤੇ। ਬਾਕੀ ਇਹਦਾ ਰਿਜ਼ਲਟ ਦੇਖਾਂਗੇ ਬਾਅਦ ਚ ਕੀ ਆ। ਜੇ ਕਿਸੇ ਵੀਰ ਦਾ ਹੈਗਾ ਕੋਠਾ, ਐਂ ਕਰ ਸਕਦੇ ਆ ਸਾਡੇ ਵਾਂਗੂ।